ਮੈਂ ਸਤਨਾਮ ਸਿੰਘ ਕਾਹਮਾ, ਮੁੱਖ ਪ੍ਰਬੰਧਕ ਵਿਲੇਜ ਯੂਥ ਕਲੱਬ ਕਾਹਮਾ ਅਤੇ ਮੁੱਖ ਪ੍ਰਬੰਧਕ ਕਾਹਮਾ ਫੁੱਟਬਾਲ ਅਕੈਡਮੀ। ਅੱਜ ਅਸੀਂ ਉਸ ਗਰਾਊਂਡ 'ਚ ਖੜ੍ਹੇ ਹਾਂ। ਤੁਸੀਂ ਪਿੱਛੇ ਦੇਖ ਰਹੇ ਹੋ ਵੀ ਉਨਾਹਠਵਾਂ ਟੂਰਨਾਮੈਂਟ ਅਸੀਂ ਪਿਛਲੇ ਸਾਲ ਕਰਵਾਇਆ ਸੀ ਔਰ ਲਗਾਤਾਰ ਇਸ ਸਾਲ ਅਸੀਂ ਸੱਠਵਾਂ ਟੂਰਨਾਮੈਂਟ ਕਰਵਾ ਰਹੇ ਹਾਂ ਔਰ ਉਹਦੀਆਂ ਤਿਆਰੀਆਂ ਅਸੀਂ ਹੁਣ ਤੋਂ ਆਰੰਭੀਆਂ ਹੋਈਆਂ ਕਾਫੀ ਟਾਈਮ ਤੋਂ। ਇਹ ਜੋ ਸਾਡੀ ਸਕੂਲ ਦੀ ਬਿਲਡਿੰਗ ਹੈ, ਇਹ ਸਾਡਾ ਸੀਨੀਅਰ ਸੈਕੰਡਰੀ ਸਕੂਲ ਕਾਹਮਾ, ਉਹਦੇ ਪਰਲੇ ਪਾਸੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕਾਹਮਾ। ਇੱਥੋਂ ਸਾਡੇ ਲਗਭਗ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪਿੰਡ ਪੈਂਦਾ ਖਟਕੜ ਕਲਾਂ, ਜਿੱਥੇ ਸ਼ਹੀਦ ਭਗਤ ਸਿੰਘ ਜੀ ਦਾ ਪਿੰਡ ਹੈ, ਉਹ ਸਾਡੇ ਤੋਂ ਡੇਢ ਕਿਲੋਮੀਟਰ ਦੇ ਕਰੀਬ ਕਿਲੋਮੀਟਰ ਦੇ ਵਿਚਕਾਰ ਸਾਡਾ ਵਸੀਮਾ ਉਹਦੇ ਨਾਲ ਪੈਂਦਾ। ਜੇ ਨਵਾਂ ਸ਼ਹਿਰ ਤੋਂ ਤੁਰਦੇ ਹਾਂ ਤਾਂ ਸਾਡੇ ਤੋਂ ਕਾਹਮਾ ਪਹਿਲਾਂ ਗਰਾਊਂਡ ਕਾਹਮਾ ਆਉਂਦੀ ਆ, ਉਹ ਤੋਂ ਬਾਅਦ ਅਗਲਾ ਪਿੰਡ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦਾ ਆਉਂਦਾ।
ਜੀ।
ਅਸੀਂ ਮੈਂ ਮਾਣ ਮਹਿਸੂਸ ਕਰਦਾ ਕਿ ਜਦੋਂ ਮੇਰਾ ਜਨਮ ਹੋਇਆ ਸੀ, ਮੇਰਾ ਜਨਮ ਹੈ ਉੱਨੀ ਸੌ ਪੈਂਹਠ ਦਾ। ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜੰਗ ਲੱਗੀ ਸੀ, ਉਸ ਵੇਲੇ ਦੋ ਸ਼ਹੀਦ ਹੋਏ ਸੀ ਮੇਰੇ ਪਿੰਡ ਦੇ, ਸਰਦਾਰ ਕੁਲਦੀਪ ਸਿੰਘ ਜੀ ਐਂਡ ਸਰਦਾਰ ਸੋਹਣ ਸਿੰਘ ਜੀ। ਸਾਡੇ ਪਿੰਡ ਦੇ ਉਸ ਵੇਲੇ ਦੇ ਨੌਜਵਾਨਾਂ ਨੇ, ਮੈਂ ਤਾਂ ਉਦੋਂ ਮਤਲਬ ਸਾਲ ਦਾ ਸੀਗਾ, ਉਸ ਵੇਲੇ ਜਿਹੜੇ ਪੁਰਾਣੇ ਬੰਦੇ ਸੀ, ਮਾਸਟਰ ਸੁੱਚਾ ਸਿੰਘ ਜੀ, ਸਰਦਾਰ ਪਿਆਰਾ ਸਿੰਘ ਰੌਸ਼ਨ, ਸੁਰਿੰਦਰ ਸਿੰਘ, ਅਤੇ ਉਸ ਵੇਲੇ ਕਾਫੀ ਜਿੱਦਾਂ ਬਾਬਾ ਚੈਨ ਸਿੰਘ ਜੀ। ਮੈਂ ਹੁਣ ਇੰਨੇ ਬੰਦਿਆਂ ਦਾ ਮੈਂ ਨਹੀਂ ਪੁਰਾਣੇ ਵੇਲੇ ਕਰ ਸਕਦਾ। ਸ਼ਹਿਰ ਦੇ ਵਿੱਚ ਇਹਨਾਂ ਨੇ ਟੂਰਨਾਮੈਂਟ ਸ਼ੁਰੂ ਕਰਵਾਇਆ ਸੀ, ਉਹ ਲਗਾਤਾਰ ਅੱਜ ਤੱਕ ਬੇਰੋਕ ਟੋਕ ਚੱਲ ਰਿਹਾ।
ਜੀ।
ਔਰ ਅਸੀਂ ਪੰਜਾਹਵਾਂ ਟੂਰਨਾਮੈਂਟ ਜਦੋਂ ਕਰਾਇਆ, ਉਸ ਵੇਲੇ ਵੀ ਅਸੀਂ ਪੂਰਾ ਗੋਲਡਨ ਜੁਬਲੀ ਟੂਰਨਾਮੈਂਟ ਦਾ ਨਾਂ ਦਿੱਤਾ ਔਰ ਸਾਰੇ ਅਮਰੀਕਾ, ਕੈਨੇਡਾ, ਸਪੇਨ, ਜਰਮਨ ਤੋਂ ਲੋਕ ਸਾਡੇ ਨਾਲ ਜਿਹੜੇ ਜੁੜੇ ਹੋਏ ਕਲੱਬ ਨਾਲ ਕਲੱਬ ਨਾਲ ਐਨ ਆਰ I ਬਹੁਤ ਜੁੜੇ ਹੋਏ ਆ, ਉਹ ਸਾਰੇ ਇੱਥੇ ਪਹੁੰਚੇ ਸੀ ਅਤੇ ਉਹਨਾਂ ਨੂੰ ਬੜੇ ਵਧੀਆ ਢੰਗ ਨਾਲ ਅਸੀਂ ਆਓ ਭਗਤ ਵੀ ਕੀਤੀ ਆ ਅਤੇ ਟੂਰਨਾਮੈਂਟ ਵੀ ਬੜੇ ਉੱਚੇ ਲੈਵਲ 'ਤੇ ਲੈ ਕੇ ਆਏ। ਹੁਣ ਅਸੀਂ ਉਹ ਪੇਂਡੂ ਟੂਰਨਾਮੈਂਟ ਜਿੱਦਾਂ ਹੁੰਦੇ ਆਮ, ਉਹ ਤੋਂ ਨਿਕਲ ਕੇ ਬਹੁਤ ਟਾਈਮ ਤੋਂ ਅਸੀਂ ਕਲੱਬਾਂ ਦੇ ਪਿੰਡ ਪੱਧਰ ਦੀਆਂ ਗਿਣਵੀਆਂ ਚੁਣਵੀਆਂ ਅਤੇ ਇਸੇ ਤਰ੍ਹਾਂ ਅੰਡਰ ਫੋਰਟੀਨ ਦੇ ਬੱਚੇ, ਉਹਨਾਂ ਦਾ ਟੂਰਨਾਮੈਂਟ ਕਰਾਉਂਦੇ ਹਾਂ। ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਅਸੀਂ ਫੁੱਟਬਾਲ ਅਕੈਡਮੀ ਸ਼ੁਰੂ ਕੀਤੀ ਸੀ, ਜਿਹੜੀ ਕਿ ਗ੍ਰਾਮ ਪੰਚਾਇਤ, ਐਨ ਆਰ ਆਈ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ। ਇਸ ਅਕੈਡਮੀ ਨੇ ਸਾਨੂੰ ਇੰਨੇ ਸੋਹਣੇ ਬੱਚੇ ਤਿਆਰ ਮਿਲੇ ਸਾਨੂੰ ਹੌਲੀ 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 ਕਰਦੇ, ਜਿਨ੍ਹਾਂ ਨੂੰ ਕੋਚ ਸੀ ਪਹਿਲਾਂ ਨਵਦੀਪ ਹਨੀ ਰਿਹਾ ਕੋਚ, ਫਿਰ ਗੁਰਪਾਲ ਫੌਜੀ ਅੱਜ ਕੱਲ੍ਹ ਯੂ ਐਸ ਏ ਗਏ ਨੇ, ਅਤੇ ਹੁਣ ਗੁਰਨਾਮ ਸਿੰਘ ਜੀ ਸਾਡੇ ਬਹੁਤ ਵਧੀਆ ਫੁੱਟਬਾਲ ਰਹੇ ਸਾਬਕਾ, ਹੁਣ ਅੱਜ ਕੱਲ੍ਹ ਇਹ ਪ੍ਰੈਕਟਿਸ ਕਰਾਉਂਦੇ ਨੇ। ਸਾਡਾ ਏਮ ਹੈ ਵੀ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇ ਕੇ ਉਹ ਉਹਨਾਂ ਨੂੰ ਉੱਪਰ ਕੱਢੀਏ, ਕਾਲਜਾਂ 'ਚ ਭੇਜੀਏ, ਕਲੱਬਾਂ 'ਚ ਭੇਜੀਏ। ਇੱਕ ਸਭ ਤੋਂ ਵੱਡੀ ਗੱਲ ਇਹ ਆ, ਅੱਜ ਕੱਲ੍ਹ ਸਰਕਾਰ ਨੇ ਆ ਨਸ਼ਿਆਂ ਦੁਆਲੇ ਸ਼ਿਕੰਜਾ ਕੱਸਿਆ। ਮੈਂ ਕਹਿੰਦਾ ਵੀ ਜੇ ਸਰਕਾਰ ਸਾਡੇ ਪਿੰਡ ਦਾ ਹਿਸਾਬ ਕਿਤਾਬ ਲਾ ਕੇ ਵੀ ਜੋ ਅਸੀਂ ਖੇਡਾਂ ਦੇ ਵਿੱਚ ਨਿਆਣਿਆਂ ਨੂੰ ਕਰ ਰਹੇ ਹਾਂ, ਜੇ ਇੱਧਰ ਹਰੇਕ ਪਿੰਡ ਦੇ ਵਿੱਚ ਉਹ ਅਕੈਡਮੀਆਂ ਖੋਲ੍ਹ ਦੇਣ, ਕਲੱਬਾਂ ਖੋਲ੍ਹ ਦੇਣ ਅਤੇ ਸਾਰੀਆਂ ਸਹੂਲਤਾਂ ਦੇਣ ਬੱਚਿਆਂ ਨੂੰ, ਤਾਂ ਮੈਨੂੰ ਲੱਗਦਾ ਨਸ਼ਾ ਤਾਂ ਇੱਦਾਂ ਹੀ ਖਤਮ ਹੋ ਜਾਣਾ, ਲੋਕਾਂ ਦੇ ਘਰ ਢਾਹਣ ਦੀ ਲੋੜ ਨਹੀਂ। ਜੇ ਤੁਸੀਂ ਇਹਨਾਂ ਬੱਚਿਆਂ ਨੂੰ ਸਹੀ ਪ੍ਰੋਪਰ ਕਰ, ਅਸੀਂ ਇਹ ਜਿਹੜਾ ਕਰ ਰਹੇ ਹਾਂ, ਅਸੀਂ ਸਿਰਫ ਆਪਣੇ ਸਿਰ 'ਤੇ, ਐਨ ਆਰ I ਸਿਰ 'ਤੇ, ਪੰਚਾਇਤ ਸਿਰ 'ਤੇ, ਪਿੰਡ ਵਾਸੀਆਂ ਸਿਰ 'ਤੇ ਕਰ ਰਹੇ ਹਾਂ। ਸਾਨੂੰ ਵੀ ਲੋੜ ਹੈ, ਜੇ ਸਰਕਾਰ ਕੁਛ ਦੇਵੇ, ਸਾਨੂੰ ਫੰਡ ਦੇਵੇ, ਅਸੀਂ ਇਹ ਤੋਂ ਵੀ ਉੱਪਰ ਦੀ ਕਰਾਂਗੇ, ਕਿਉਂਕਿ ਸਾਡੇ ਬੱਚੇ ਅਸੀਂ ਕਲੱਬਾਂ 'ਚ ਭੇਜੇ ਆ, ਕੋਈ ਸੀ ਆਰ ਪੀ 'ਚ ਹੈ, ਕੋਈ ਐਜੂਕੇਸ਼ਨ ਮਹਿਕਮੇ 'ਚ ਗਏ ਆ, ਕੋਈ B S B B S P B S F ਦੇ ਵਿੱਚ ਗਏ ਆ, ਅਤੇ ਉਹ ਹੋਰ ਨਿੱਕੇ ਮੋਟੇ ਕਾਲਜ ਦਾ ਸਾਤੋਂ ਨਿਆਣੇ ਮੰਗਦੇ ਆ ਹਰੇਕ ਸਾਲ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਅਤੇ ਸਰ ਹਰਦੇਵ ਸਿੰਘ ਜੀ ਕਾਹਮਾ ਸਾਡੇ ਜਿਹੜੇ ਸਰਪ੍ਰਸਤ ਆ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਕਰਾਉਂਦੇ ਆ। ਇਹ ਜਿਹੜਾ ਸਕੂਲ ਦੀ ਬਿਲਡਿੰਗ ਹੈ, ਇਹ ਸਾਰੀ ਉਹਨਾਂ ਦੀ ਰਹਿਨਮਾਈ 'ਚ ਬਣੀ ਆ, ਉਹਨਾਂ ਨੇ ਬਣਾਈ ਆਪਣੇ ਪੈਸੇ 'ਤੇ, ਸਰਕਾਰ ਦਾ ਕੋਈ ਧੇਲਾ ਨਹੀਂ ਲੱਗਾ ਇਹ 'ਚ। ਇੱਦਾਂ ਦੀ ਬਿਲਡਿੰਗ ਕਿਸੇ ਵੀ ਸਕੂਲ ਦੇ ਵਿੱਚ ਹੈ ਨਹੀਂ ਗੀ, ਇੱਕ ਪ੍ਰਾਈਵੇਟ ਸਕੂਲ ਦੇ ਵੀ ਉੱਪਰ ਦੀ ਬਿਲਡਿੰਗ ਬਣਾਈ ਆ ਸਰ ਹਰਦੇਵ ਸਿੰਘ ਜੀ। ਉਹਨਾਂ ਦਾ ਉੱਦਾਂ ਵੀ ਬਹੁਤ ਯੋਗਦਾਨ ਆ ਸਾਨੂੰ। ਹਰਦੇਵ ਸਿੰਘ ਜੀ ਦਾ ਨਾਂ 'ਤੇ ਹੀ ਖੇਡ ਨਗਰ ਬਣਾਏ ਆ, ਅਤੇ ਅਤੇ ਆਹ ਜਿਹੜੀ ਗਰਾਊਂਡ ਬਣਾਈ ਆ,
ਨੈਸ਼ਨਲ ਹਾਈਵੇ ਦੇ ਵਿੱਚ ਆਉਣ
ਇਹ ਨੈਸ਼ਨਲ ਹਾਈਵੇ ਦੇ ਵਿੱਚ ਵਿੱਚ ਆ ਗਏ ਸੀ। ਫਿਰ ਅਸੀਂ ਹੁਣ ਜ਼ਮੀਨ ਲਈ ਆ ਨਾਲ ਨਾਲ ਵਿਲੇਜ ਯੂਥ ਕਲੱਬ ਨੇ, ਅਤੇ ਇਹਨੂੰ ਬੜਾ ਤਿਆਰ ਕੀਤਾ ਬੜੇ ਢੰਗ ਨਾਲ। ਅਸੀਂ ਇਸ ਵੇਲੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਬੈਸਟ ਗਰਾਊਂਡ ਹੈ ਸਾਡੀ ਇਹ। ਅਤੇ ਇੱਕ ਸਾਡੇ ਹੋਰ ਸ਼ਹੀਦ ਹੋਏ ਸੀਗੇ ਕਾਰਗਿਲ ਦੀ, ਨਹੀਂ ਉਹ ਜੰਮੂ ਕਸ਼ਮੀਰ 'ਚ, ਸ਼ਹੀਦ ਚਮਨ ਲਾਲ ਜੀ ਉੱਨੀ ਸੌ ਇਕਾਨਵੇਂ 'ਚ। ਫਿਰ ਅਸੀਂ ਉਹਨਾਂ ਨੂੰ ਵੀ ਉਹਨਾਂ ਸ਼ਹੀਦਾਂ ਦੇ ਨਾਲ ਹੀ ਕਰਕੇ ਉਹਨਾਂ ਦਾ ਵੀ ਤੀਜਾ ਸ਼ਹੀਦ ਸਾਡੇ ਚਮਨ ਲਾਲ ਜੀ ਨਾਲ, ਉਹਨਾਂ ਦੇ ਨਾਂ 'ਤੇ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਹਮੇਸ਼ਾ, ਉਹਨਾਂ ਦੇ ਨਾਂ 'ਤੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ। ਬਾਕੀ ਸਾਡਾ ਇਸ ਵੇਲੇ ਬਹੁਤ ਵਧੀਆ ਵਿਲੇਜ ਯੂਥ ਕਲੱਬ ਦਾ ਆਫਿਸ ਹੈ। ਇੱਦਾਂ ਦਾ ਆਫਿਸ ਮੈਨੂੰ ਕਹਿੰਦਾ ਕਿਸੇ ਵੀ ਕਲੱਬ 'ਚ ਨਹੀਂ ਹੈਗਾ ਜਿੰਨਾ ਕੁ ਸਾਨੂੰ ਮਤਲਬ ਦੇਣ ਮਿਲੀ ਆ ਸਾਨੂੰ ਸਾਡੇ ਲੋਕਾਂ ਦੀ, ਸਾਡੇ ਪਬਲਿਕ ਦੀ, ਸਾਡੇ ਜਿਹੜੇ ਸਾਡੇ ਨਾਲ ਸਪੋਰਟਸ ਵਾਲੇ ਜੁੜੇ ਹੋਏ ਆ। ਸਾਡੇ ਇਸ ਗਰਾਊਂਡ ਨੇ ਬੜੇ ਬੜੇ ਪਲੇਅਰ ਤਿਆਰ ਕੀਤੇ ਇੱਥੇ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਬਿਜਲੀ ਬੋਰਡ 'ਚ ਗੁਰਸ਼ਰਨ ਸਿੰਘ ਛੰਨਾ, ਉਹਨਾਂ ਦੇ ਨਾਂ ਲੈਂਦਾ। ਸ਼ੀਰੀ ਬਿਹਾਰੀ ਨਾਲ ਦਾ ਤਾਂ ਇੱਥੇ ਕੋਈ ਹਜੇ ਤੱਕ ਪਲੇਅਰ ਹੀ ਨਹੀਂ ਹੋਇਆ, ਜਿੰਨਾ ਐਡਾ ਤਕੜਾ ਪਲੇਅਰ ਸੀ, ਉਹਦੀ ਅਮਰੀਕਾ 'ਚ ਪਿੱਛੇ ਡੈਥ ਹੋਈ ਆ। ਅਤੇ ਪੈਂਟੂ ਹਰਮਿੰਦਰ ਸਿੰਘ ਪੈਂਟੂ ਬਹੁਤ ਵਧੀਆ ਪਲੇਅਰ ਰਿਹਾ, ਸਾਡੀ ਇਸੇ ਗਰਾਊਂਡ ਦਾ ਪਲੇਅਰ ਸੀਗਾ। ਸੋ ਬਿੱਟੂ ਬਾਂਸਲ ਅਤੇ ਜੀਤਾ,
ਛੋਟੂ ਦਾ ਨਾਂ ਵੀ ਲੈ ਛੋਟੂ ਦਾ ਨਾਂ ਵੀ ਲੈ ਦਿਓ।
ਇੱਕ ਸਾਡਾ ਛੋਟੂ ਦਾ ਮੁੰਡਾ, ਉਹ ਸੀ ਆਰ ਪੀ ਦੇ ਵਿੱਚ ਪਲੇਇੰਗ ਮੈਂਬਰ ਆ ਇਸ ਵੇਲੇ, ਬਹੁਤ ਵਧੀਆ। ਇੰਡੀਆ ਦੀ
ਅੰਡਰ ਨਾਈਨਟੀ।
ਅੰਡਰ ਨਾਈਨਟੀ ਦੇ ਵਿੱਚ ਇੰਡੀਆ ਦਾ ਕਪਤਾਨੀ ਕੀਤੀ ਉਹਨੇ, ਅਤੇ ਜਰਮਨ ਖੇਡਣ ਗਿਆ, ਕਈ ਪਾਸੇ ਗਿਆ ਬਾਹਰਲੇ ਮੁਲਕਾਂ 'ਚ। ਅਤੇ ਹੋਰ ਵੀ ਜਿੱਦਾਂ ਕਾਫੀ, ਜਿੱਦਾਂ ਮਾਲਟੂ ਮੁੰਡਾ ਸੀਗਾ ਬੀ ਐਸ ਐਫ 'ਚ ਗਿਆ, ਨਵਦੀਪ ਹਨੀ ਆ ਅਧਿਆਪਕ ਕੋਚਾਂ 'ਚ ਗਿਆ ਉੱਥੇ ਗੌਰਮੈਂਟ ਸਕੂਲ 'ਚ। ਅਤੇ ਇਸ ਤਰ੍ਹਾਂ ਹੁਣ ਇਸ ਵੇਲੇ ਯਕਦਮ ਮੇਰੇ ਕੋਲ ਇੰਨੇ ਨਾਂ ਨਹੀਂ ਹੈਗੇ, ਜਾਣੀ ਇੰਨੇ ਇੰਨੇ ਸਾਡੇ ਕਲੱਬ ਦੇ ਹੀਰੇ ਜੰਮੇ ਆ ਇੱਥੇ ਫੁੱਟਬਾਲ ਦੇ, ਸਾਨੂੰ ਉਹਨਾਂ ਦੇ ਕੰਮ ਵਾਲਿਆਂ ਤੋਂ ਬਹੁਤ ਅਸੀਂ ਮਾਣ ਕਰਦੇ ਹਾਂ।
ਸਤਨਾਮ ਸਿੰਘ ਜੀ, ਕਿੰਨੇ ਕੁ ਅ, ਮੁਸ਼ਕਲ ਆਉਂਦੀ ਹੈ ਕਿਉਂਕਿ ਇੰਨਾ ਫੰਡ ਇਕੱਠਾ ਕਰਨਾ, ਕਿਉਂਕਿ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਚਾਰ ਦਿਨ ਨਹੀਂ, ਲੰਬੇ ਇਹ ਦਿਨ ਇਹ ਟੂਰਨਾਮੈਂਟ ਚੱਲਦਾ, ਕਿਉਂਕਿ ਅਕਸਰ ਇੱਕ ਦਿਨ ਬਾਅਦ ਅ, ਕਾਫੀ ਖਰਚੇ ਹੋ ਜਾਂਦੇ ਆ, ਦੋ ਦਿਨ ਬਾਅਦ ਹੋ ਜਾਂਦੇ ਆ, ਇੱਕ ਹਫ਼ਤਾ ਭਰ ਇੱਥੇ ਫੁੱਟਬਾਲ ਟੂਰਨਾਮੈਂਟ ਚੱਲਣੇ ਤੇ ਇਹਦਾ ਅਰੇਂਜ ਜਿਹੜਾ ਕਰਨਾ, ਇਹ ਦੂਰੋਂ ਦੂਰੋਂ ਦੇਖਣ ਦੇ ਲਈ ਖਿਡਾਰੀ ਆਉਂਦੇ ਹੈ, ਤੇ ਕਿੰਨਾ ਕੁ ਸਹਿਯੋਗ ਮਿਲਦਾ ਐਨ ਆਰ ਆਈ ਭਰਾਵਾਂ ਦੀ ਜੇ ਗੱਲ ਕੀਤੀ ਜਾਵੇ?
ਦੇਖੋ, ਪਿੰਡਾਂ ਦੇ ਵਿੱਚੋਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕੁ ਪੈਸੇ ਇਕੱਠੇ ਹੁੰਦੇ ਆ।
ਪਰ ਅਸੀਂ ਉਹਨਾਂ ਨੂੰ ਵੀ ਭਾਵੇਂ ਸਾਨੂੰ ਕੋਈ ਦਸ ਰੁਪਈਏ ਦੇਵੇ, ਪੰਜ ਦੇਵੇ, ਅਸੀਂ ਕੋਈ ਸੌ ਦੇਵੇ, ਕੋਈ ਦਸ ਹਜ਼ਾਰ ਦੇਵੇ, ਸਿਰ ਮੱਥੇ ਹੁੰਦਾ। ਪਰ ਜਿਹੜਾ ਐਨ ਆਰ ਆਈ ਨੇ ਸਾਨੂੰ ਸਹਿਯੋਗ ਦੇਣਾ ਹੁੰਦਾ, ਉਹ ਬਹੁਤ ਵੱਡਾ ਹੁੰਦਾ। ਉਹ ਐਨ ਆਰ ਆਈ ਸਾਡੇ ਤਾਂ ਅੱਜ ਕੱਲ੍ਹ ਇਹ ਆ ਵੀ ਪੱਚੀ ਤੋਂ ਤੀਹ ਨਵੰਬਰ ਟੂਰਨਾਮੈਂਟ ਹੁੰਦਾ, ਉਹਨੇ ਪਹਿਲੇ ਟਿਕਟਾਂ ਕਰਾਈਆਂ ਹੁੰਦੀਆਂ ਵੀ ਇਸ ਡੇਟ ਨੂੰ ਹੋਣਾ ਹੀ ਹੋਣਾ। ਅਤੇ ਇਸ ਕਰਕੇ ਸਾਨੂੰ ਪੈਸਾ ਵੀ ਆਉਂਦਾ, ਐਨ ਆਰ ਆਈ ਤੋਂ ਵੀ ਆਉਂਦਾ। ਲੰਗਰ ਚੱਲਦਾ ਸਾਡੇ ਛੇ ਸੱਤ ਦਿਨ ਲਗਾਤਾਰ, ਛੇ ਦਿਨ। ਉੱਚ ਪੱਧਰੀ ਜਾਣੀ ਜਿਹੜਾ ਟੂਰਨਾਮੈਂਟ ਉਹ ਹੁੰਦਾ, ਜਿਹਨੂੰ ਆਪਾਂ ਸਟੇਟ ਲੈਵਲ ਦਾ ਟੂਰਨਾਮੈਂਟ ਕਹਿੰਦੇ ਹਾਂ, ਉਹ ਹੈਗਾ ਸਾਡਾ।
ਸੰਤੋਸ਼ ਟਰੋਫੀ।
ਇੱਥੇ ਸਾਨੂੰ ਇੱਕ ਖੁਸ਼ੀ ਹੋਰ ਹੋਈ ਵੀ ਦੋ ਦਿਨ ਦੋ ਮੈਚ ਸੰਤੋਸ਼ ਟਰੋਫੀ ਦੇ ਸਾਡੀ ਗਰਾਊਂਡ 'ਚ ਹੋਏ, ਤੋਂ ਵੱਡਾ ਮਾਣ ਅਸੀਂ ਹੋਰ ਕੋਈ ਨਹੀਂ ਸਮਝ ਸਕਦਾ। ਇਹ ਧੰਨ ਭਾਗ ਹੈ ਸਾਡੀ ਗਰਾਊਂਡ ਜਿੱਥੇ ਸੰਤੋਸ਼ ਟਰੋਫੀ ਦੇ ਵੀ ਦੋ ਮੈਚ ਹੋਏ ਆ, ਨਹੀਂ ਤਾਂ ਕੋਈ ਇਲਾਕੇ 'ਚ ਕੀ ਸ਼ਹਿਰਾਂ 'ਚ ਨਹੀਂ ਕੋਈ ਪੁੱਛਦਾ ਬੜ ਬੜੀਆਂ ਕਲੱਬਾਂ ਨੂੰ, ਅਤੇ ਇੱਥੇ ਆਏ ਆ। ਅਤੇ ਬਾਕੀ ਅਸੀਂ ਐਨ ਆਰ ਆਈ ਨੇ ਅਸੀਂ ਆਪ ਵੀ ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ ਅਸੀਂ ਉਹ ਕਰਦੇ ਹਾਂ, ਕਿਉਂਕਿ ਹੁਣ ਅਕੈਡਮੀ ਜਿਹੜੀ ਆ ਇਹਦਾ ਲਗਾਤਾਰ ਇੱਕ ਸਾਲ ਖਰਚਾ ਚੱਲਦਾ। ਉਹ ਖਰਚਾ ਅਸੀਂ ਕੁਛ ਆਪਣੇ ਕੋਲੋਂ, ਕੁਛ ਐਨ ਆਰ ਆਈ ਕੋਲੋਂ, ਕੁਛ ਕਲੱਬ ਦੀਆਂ ਐਫ ਡੀਆਂ ਵਗੈਰਾ ਜਿੱਦਾਂ ਕਰਾ ਕੇ ਉਹਦੇ ਵਿੱਚੋਂ ਵੀ ਵੇਜਾਂ 'ਤੇ ਉਹ ਲੈ ਕੇ ਅਸੀਂ ਤਨਖਾਹਾਂ ਦਾ, ਜਿਹਦਾ ਕੋਚ ਸਾਹਿਬ ਰੱਖੇ ਹੋ ਆ, ਆਪਣੇ ਕਟਿੰਗ ਲਈ ਰੱਖੇ ਹੋ ਮੁੰਡਾ ਮਾਲੀ, ਅਤੇ ਇੱਦਾਂ ਦੇ ਨਿੱਕੇ ਨਿੱਕੇ ਖਰਚੇ, ਵਰਦੀਆਂ, ਸ਼ੂ ਸ਼ੂਜ਼ ਵਗੈਰਾ ਅਸੀਂ ਸਾਰੇ ਆਪਣੀ ਅਸੀਂ ਕੋਲੋਂ ਦਿੰਦੇ ਹਾਂ। ਸੌ ਸੌ ਦੋ ਦੋ ਸੌ ਅਸੀਂ ਇਕੱਠਾ ਹੀ ਫੁੱਟਬਾਲ ਮੰਗਵਾਉਂਦੇ ਹਾਂ। ਅਤੇ ਸਾਨੂੰ ਕੋਈ ਮਤਲਬ ਸਾਡੇ ਪਿੰਡ ਨੂੰ ਵੀ ਸ਼ੌਕ ਹੈ।
ਜੀ ਪ੍ਰਧਾਨ ਸਾਹਿਬ, ਕਿਉਂਕਿ ਇੱਕ ਚੀਜ਼ ਇਹ ਦੇਖੀ ਹੈ ਕਿ ਬੜੇ ਸ਼ਾਨਦਾਰ ਬੂਟੇ ਲਗਾਏ ਗਏ ਆ ਇਸ ਗਰਾਊਂਡ ਨੂੰ ਵਧੀਆ ਅ, ਦਿੱਖ ਦੇਣ ਦੇ ਲਈ। ਇਹ ਕਾਫੀ ਦੂਰ ਤੋਂ ਲਿਆਂਦੇ ਹੋਣਗੇ ਜੀ, ਬਹੁਤ ਜ਼ਬਰਦਸਤ ਪੌਦੇ ਨਜ਼ਰ ਆਉਂਦੇ ਆ।
ਇਹ ਜਿਹੜੇ ਜਬ ਪੌਦੇ ਆ ਨਾ ਜੀ, ਇਹ ਜਦੋਂ ਅਸੀਂ ਗਰਾਊਂਡ ਤਿਆਰ ਕੀਤੀ ਸੀ ਤਾਂ ਅਸੀਂ ਮਲੇਰਕੋਟਲੇ ਤੋਂ ਲੈ ਕੇ ਆਏ ਸੀ।
ਜੀ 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 ਜੀ
ਘਾਹ ਵੀ ਸਰ।
ਘਾਹ ਵੀ ਮਲੇਰਕੋਟਲੇ ਤੋਂ ਲਿਆ ਕੇ ਲਾਇਆ ਅਤੇ ਬੂਟੇ ਵੀ ਮਲੇਰਕੋਟਲੇ ਤੋਂ ਲਾਏ।
ਜੀ ਜੀ
ਇਹ ਇੱਥੇ ਮਿਲਦੇ ਨਹੀਂ ਸੀ, ਹੁਣ ਸ਼ਾਇਦ ਮਿਲਣ ਲੱਗ ਪਏ ਆ। ਅਤੇ ਇਸ ਕਰਕੇ ਦਿੱਖ ਬੜੀ ਅੱਛੀ ਹੈ ਇਹਨਾਂ ਦੀ, ਅਤੇ ਇਹਨਾਂ ਨੂੰ ਅਸੀਂ ਮੇਨਟੇਨ ਵੀ ਰੱਖਦੇ ਹਾਂ ਮਾਲੀ ਵਗੈਰਾ ਰੱਖ ਕੇ, ਇਸ ਤਰ੍ਹਾਂ ਹੈ।
ਜੀ ਜੀ। ਐਨ ਆਰ ਆਈ ਭਰਾਵਾਂ ਨੂੰ ਕੀ ਸੰਦੇਸ਼ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਐਨ ਆਰ ਆਈ ਭਰਾਵਾਂ ਨੂੰ ਤਾਂ ਇਹ ਹੀ ਆ ਵੀ ਤੁਸੀਂ ਅੱਗੇ ਵੀ ਬਹੁਤ ਕੁਛ ਕੀਤਾ ਸਾਡੇ ਲਈ, ਸਾਡੀ ਕਲੱਬ ਲਈ, ਸਾਡੀ ਅਕੈਡਮੀ ਲਈ, ਅੱਗੇ ਤੋਂ ਵੀ ਤੁਸੀਂ ਹੋਰ ਵੱਧ ਤੋਂ ਵੱਧ ਕਰੋ, ਕਿਉਂਕਿ ਖਰਚੇ ਬਹੁਤ ਹੈ। ਅਤੇ ਬਾਕੀ ਅਸੀਂ ਉਹਨਾਂ ਦਾ ਧੰਨਵਾਦ ਹੀ ਕਰਨਾ ਵੀ ਜਿਨ੍ਹਾਂ ਨੇ ਉੱਨੀ ਸੌ ਛਿਆਹਠ ਤੋਂ ਲੈ ਕੇ ਸਾਨੂੰ ਇੱਥੇ ਤੱਕ ਸਾਡਾ ਟੂਰਨਾਮੈਂਟ ਪਹੁੰਚਾਇਆ। ਇਹ ਤੋਂ ਤਾਂ ਵੱਡੀ ਹੁਣ ਐਨ ਆਰ ਆਈ ਭਰਾਵਾਂ ਨੂੰ ਮੈਂ ਕੀ ਕਹਾਂ, ਜਾਣੀ ਸਾਨੂੰ ਪੁੱਛੇ ਤੋਂ ਬਿਨਾਂ ਹੀ ਪੈਸੇ ਆਉਣ ਲੱਗ ਪੈਂਦੇ ਉਹਨਾਂ ਦੇ।
ਅੱਠਵੇਂ
ਸੱਠਵਾਂ ਟੂਰਨਾਮੈਂਟ ਅਸੀਂ ਐਤਕੀ ਕਰਾ ਰਹੇ ਹਾਂ। ਜਦੋਂ ਪੰਜਾਹਵਾਂ ਕਰਾਇਆ ਸੀ, ਉਸ ਵੇਲੇ ਵੀ ਮੈਂ ਆਪ ਖੁਦ ਅਮਰੀਕਾ, ਕੈਨੇਡਾ ਜਾ ਕੇ ਉਹ ਦੇ ਕੇ ਆਇਆ ਕਾਰਡ, ਅਤੇ ਐਤਕੀ ਵੀ ਸ਼ਾਇਦ ਜਾ, ਜੇ ਨਾ ਵੀ ਜਾ ਹੋਇਆ ਤਾਂ ਅਸੀਂ ਉਹਨਾਂ ਨੂੰ ਮੇਲ ਕਰਾਂਗੇ, ਕਿਉਂਕਿ ਹੁਣ ਸਾਰੇ ਹੀ ਸਾਡੇ ਸੰਪਰਕ ਵਿੱਚ ਹੈਗੇ ਆ। ਅਤੇ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਸੱਠਵੇਂ ਟੂਰਨਾਮੈਂਟ 'ਤੇ ਆ ਕੇ ਵੀ ਰੌਣਕਾਂ ਵਧਾਓ ਅਤੇ ਆਪਣੇ ਕਾਹਮੇ ਦਾ ਨਾਂ ਅਸੀਂ ਚਮਕਾਈਏ। ਮਿਹਰਬਾਨੀ।